ਹਾਂਜੀ, ਸਤਿ ਸ੍ਰੀ ਅਕਾਲ। ਸੋ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਨਵਾਂ ਸਾਲ 2026 ਦੀਆਂ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਸੋ ਅੱਜ 1 ਜਨਵਰੀ ਹੈ। 1 ਜਨਵਰੀ ਦੇ ਦਿਨ ਦੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਇਤਿਹਾਸ ਜੁੜਿਆ ਹੋਇਆ ਹੈ। ਸੋ ਸੰਖੇਪ ਦੇ ਵਿੱਚ ਕੁਝ ਗੱਲਬਾਤ ਆਪਾਂ ਭੀਮਾ ਕੋਰੇਗਾਂਵ ਬਾਰੇ ਕਰਾਂਗੇ। ਕੀ ਉਹ ਗੱਲਬਾਤ ਸੀ, ਸਾਰੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਗੂਗਲ ਦੇ ਵਿੱਚ ਅਗਰ ਆਪਾਂ ਸਰਚ ਕਰਦੇ ਹਾਂ ਤਾਂ ਸਾਰੀ ਜਾਣਕਾਰੀ ਉਪਲਬਧ ਹੈ, ਪਰ ਫਿਰ ਵੀ ਇੱਕ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਹੜਾ ਭੀਮਾ ਕੋਰੇਗਾਂਵ ਦਾ ਇਤਿਹਾਸ ਹੈ, ਉੱਥੇ ਦੀ ਲੜਾਈ ਹੈ, ਉਹ ਕਿਵੇਂ ਤੇ ਕਿਉਂ ਹੋਈ, ਸੋ ਗੱਲਬਾਤ ਸ਼ੁਰੂ ਕਰੀਏ। 1 ਜਨਵਰੀ 1818 ਨੂੰ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਅਤੇ ਮਰਾਠਾ ਸਾਮਰਾਜ ਦੇ ਪੇਸ਼ਵਾ ਧੜੇ ਵਿਚਕਾਰ ਇੱਕ ਲੜਾਈ ਹੋਈ ਸੀ 1 ਜਨਵਰੀ ਨੂੰ। ਅੱਛਾ, ਇਹ ਲੜਾਈ ਕਿਉਂ ਹੋਈ? ਇਹ ਲੜਾਈ ਦਾ ਪਿਛੋਕੜ ਕੀ ਹੈ? ਉਸ ਸਮੇਂ ਪੇਸ਼ਵਾ ਰਾਜ, ਜਿਹੜਾ ਕਿ ਆਪਾਂ ਕਹਿੰਦੇ ਹਾਂ ਬ੍ਰਾਹਮਣ ਰਾਜ ਦੌਰਾਨ ਦਲਿਤਾਂ ਨਾਲ ਬਹੁਤ ਹੀ ਵਿਤਕਰਾ ਕੀਤਾ ਜਾਂਦਾ ਸੀ ਤੇ ਉਹਨਾਂ ਨਾਲ ਅਨਿਆਂ ਹੁੰਦਾ ਸੀ। ਮਹਾਰ ਭਾਈਚਾਰੇ ਦੇ ਲੋਕਾਂ ਨੂੰ ਦਿਨ ਵੇਲੇ ਸ਼ਹਿਰ ਵਿੱਚ ਦਾਖਲ ਹੋਣ ਦੀ ਵੀ ਇਜਾਜ਼ਤ ਨਹੀਂ ਸੀ ਅਤੇ ਉਹਨਾਂ ਨੂੰ ਅਪਮਾਨਜਨਕ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਸੀ। ਫਿਰ ਲੜਾਈ ਕਿਉਂ ਹੋਈ? ਪੇਸ਼ਵਾ ਬਾਜੀ ਰਾਓ ਨੇ ਪਹਿਲਾਂ ਮਹਾਰਾਂ ਨੂੰ ਆਪਣੀ ਫੌਜ ਵਿੱਚੋਂ ਕੱਢ ਦਿੱਤਾ। ਇਸ ਅਪਮਾਨ ਤੋਂ ਬਾਅਦ ਮਹਾਰਾਂ ਨੇ ਬ੍ਰਿਟਿਸ਼ ਫੌਜ ਵਿੱਚ ਭਰਤੀ ਹੋਣ ਦਾ ਮਨ ਬਣਾ ਲਿਆ ਤੇ ਭਰਤੀ ਹੋਣੀ ਸ਼ੁਰੂ ਹੋ ਗਈ, ਜਿੱਥੇ ਉਹਨਾਂ ਨੂੰ ਆਪਣੀ ਬਹਾਦਰੀ ਦਿਖਾਉਣ ਦਾ ਮੌਕਾ ਮਿਲਿਆ। 1 ਜਨਵਰੀ 1818 ਨੂੰ ਮਹਾਰਾਂ ਦੇ ਦਬਦਬੇ ਵਾਲੀ ਬ੍ਰਿਟਿਸ਼ ਫੌਜ ਦੀ ਇੱਕ ਛੋਟੀ ਟੁਕੜੀ, ਲਗਭਗ 500 ਸਿਪਾਹੀ ਸੀ, ਉਹਨਾਂ ਨੇ ਪੇਸ਼ਵਾ ਦੀ ਵੱਡੀ ਫੌਜ ਲਗਭਗ 28,000 ਨੂੰ ਹਰਾ ਦਿੱਤਾ। ਦੇਖੋ ਕਿੱਡੀ ਵੱਡੀ ਬਹਾਦਰੀ ਦਾ ਕੰਮ ਕੀਤਾ। ਜਿਹੜੇ ਮਤਲਬ ਮਹਾਰ ਸੀ ਸਾਡੇ ਭਰਾ, ਉਹਨਾਂ ਨੇ ਜਿਹੜੀ ਪੇਸ਼ਵਾ ਦੀ ਇੱਕ ਵੱਡੀ ਫੌਜ ਸੀ, ਉਹਨਾਂ ਦੇ 28,000 ਤੱਕ ਦੇ ਉਹਨਾਂ ਦੀ ਜੋ ਗਿਣਤੀ ਸੀ, ਉਹਨਾਂ ਨੂੰ ਹਰਾ ਦਿੱਤਾ ਸੀ। ਸੋ ਇਸ ਲੜਾਈ ਦਾ ਮਹੱਤਵ ਕੀ ਬਣਿਆ? ਦਲਿਤ ਭਾਈਚਾਰੇ ਲਈ ਇਹ ਲੜਾਈ ਸਿਰਫ ਇੱਕ ਫੌਜੀ ਜਿੱਤ ਹੀ ਨਹੀਂ ਸੀ, ਸਗੋਂ ਜਾਤੀ ਆਧਾਰਿਤ ਵਿਤਕਰੇ ਅਤੇ ਜ਼ੁਲਮ ਵਿਰੁੱਧ ਇੱਕ ਜਿੱਤ ਦਾ ਪ੍ਰਤੀਕ ਬਣ ਗਿਆ ਸੀ। ਇਹ ਮਹਾਰਾਂ ਦੇ ਸਵੈਮਾਨ ਅਤੇ ਬਹਾਦਰੀ ਨੂੰ ਦਰਸਾਉਂਦੀ ਹੈ। ਇਹ ਜਿਹੜੀ ਮਤਲਬ ਲੜਾਈ ਲੜੀ ਗਈ, ਮਹਾਰ ਭਾਈਆਂ ਨੇ ਪੇਸ਼ਵਾ ਦੀ ਫੌਜ ਦੇ ਉੱਪਰ ਜਿੱਤ ਹਾਸਲ ਕੀਤੀ, ਉਹ ਇੱਕ ਸਾਡੇ ਸਵੈਮਾਨ ਨੂੰ ਅਤੇ ਬਹਾਦਰੀ ਨੂੰ ਦਰਸਾਉਣ ਵਾਲੀ ਜਿੱਤ ਬਣ ਗਈ। ਯਾਦਗਾਰ, ਉਹ ਜਗ੍ਹਾ ਤੇ ਯਾਦਗਾਰ ਬਣੀ, ਉਹਨਾਂ ਦੀ ਯਾਦਗਾਰ ਬਣੀ ਇੱਕ। ਸੋ ਬ੍ਰਿਟਿਸ਼ ਸਰਕਾਰ ਨੇ ਜਿਹੜੇ ਮਹਾਰ ਸਾਡੇ ਭਾਈ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਕੋਰੇਗਾਂਵ ਦੇ ਵਿੱਚ ਇੱਕ ਯਾਦਗਾਰ ਸਥਾਪਿਤ ਕੀਤੀ। ਬ੍ਰਿਟਿਸ਼ਾਂ ਨੇ ਲੜਾਈ ਵਿੱਚ ਮਾਰੇ ਗਏ ਸਿਪਾਹੀਆਂ ਦੀ ਯਾਦ ਵਿੱਚ ਕੋਰੇਗਾਂਵ ਭੀਮਾ ਦੇ ਪਰਨੇ ਪਿੰਡ ਵਿੱਚ ਇੱਕ ਵਿਜੇ ਸਤੰਭ ਸਥਾਪਿਤ ਕੀਤਾ। ਇੱਕ ਵਿਜੇ ਸਤੰਭ ਬਣਾਇਆ ਗਿਆ ਉਹਨਾਂ ਦੀ ਯਾਦ ਦੇ ਵਿੱਚ।
ਸੋ ਡਾਕਟਰ ਅੰਬੇਦਕਰ ਸਾਹਿਬ ਜੀ ਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ। ਸੋ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਲ 1927 ਵਿੱਚ ਇਸ ਯਾਦਗਾਰ ਦਾ ਦੌਰਾ ਕਰਨ ਗਏ, ਯਾਨੀ ਉਹਨਾਂ ਨੇ ਇਸ ਯਾਦਗਾਰ ਦਾ ਦੌਰਾ ਕੀਤਾ, ਜਿਸ ਨਾਲ ਦਲਿਤ ਭਾਈਚਾਰੇ ਵਿੱਚ ਇਸ ਦੀ ਯਾਦ ਤਾਜ਼ਾ ਹੋ ਗਈ। ਜਿਹੜੇ ਭੁੱਲੇ ਵਿਸਰੇ ਬੈਠੇ ਸੀ ਇਸ ਯਾਦ ਨੂੰ, ਇਹ ਯਾਦਗਾਰ ਨੂੰ ਮਤਲਬ ਵਿਸਾਰ ਰੱਖਿਆ ਸੀ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਦੋਂ ਇਸ ਜਗ੍ਹਾ ਤੇ ਗਏ, ਇਸ ਦੇ ਦਰਸ਼ਨ ਕਰਨ ਗਏ ਜਿਹੜੀ ਯਾਦਗਾਰ ਬਣੀ ਹੋਈ ਸੀ, ਤਾਂ ਇਹ ਇੱਕ ਮਤਲਬ ਬਾਕੀ ਪੂਰੇ ਭਾਰਤ ਵਾਸਤੇ ਫੇਰ ਜ਼ਿਆਦਾ ਜਿਹੜੀ ਇਹ ਤਾਜ਼ਾ ਹੋ ਗਈ ਅਤੇ ਇਹ ਜ਼ੁਲਮ ਵਿਰੁੱਧ ਲੜਨ ਦਾ ਪ੍ਰੇਰਨਾ ਸਰੋਤ ਬਣ ਗਈ। ਜਦੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਸ ਜਗ੍ਹਾ ਤੇ ਜਾ ਕੇ ਮਤਲਬ ਦੇਖਿਆ ਕਿ ਇਹ ਯਾਦਗਾਰ ਹੈ ਸਾਡੇ ਸਮਾਜ ਦੀ, ਸਾਡੇ ਭਾਈਆਂ ਦੀ, ਤਾਂ ਜਿਹੜਾ ਬਾਕੀ ਜਨਤਾ ਸੀ ਉਹਨਾਂ ਵਾਸਤੇ ਇਹ ਇੱਕ ਪ੍ਰੇਰਨਾ ਸਰੋਤ ਬਣ ਗਈ ਕਿ ਜ਼ੁਲਮ ਦੇ ਖਿਲਾਫ ਸਾਡੇ ਮਹਾਨ ਭਾਈ ਲੜੇ ਸੀ, ਤਾਂ ਸਾਨੂੰ ਵੀ ਕਿਸੇ ਪਾਸੋਂ ਨਹੀਂ ਰੁਕਣਾ ਚਾਹੀਦਾ, ਜ਼ੁਲਮ ਨੂੰ ਨਹੀਂ ਸਹਿਣਾ ਚਾਹੀਦਾ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜੋ ਕਹਿਣਾ ਉਹ ਸਾਨੂੰ ਮੰਨਣਾ ਚਾਹੀਦਾ। ਇਹ ਮੰਨ ਲਓ ਹਰ ਸਾਲ ਉੱਥੇ ਪ੍ਰੋਗਰਾਮ ਹੁੰਦਾ। ਇੱਕ ਪਾਸੇ ਪੂਰੇ ਭਾਰਤ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ ਨੇ, ਨਵੇਂ ਸਾਲ ਨੂੰ ਵਿਸ਼ ਕੀਤਾ ਜਾਂਦਾ ਹੈ, ਇੱਕ ਦੂਸਰੇ ਨੂੰ ਮਤਲਬ ਮੁਬਾਰਕਾਂ ਦਿੱਤੀਆਂ ਜਾਂਦੀਆਂ ਨੇ। ਸੋ ਨਵੇਂ ਸਾਲ ਦੀ 1 ਜਨਵਰੀ ਨੂੰ ਹਰ ਇੱਕ ਨਵੇਂ ਸਾਲ ਵਾਲੇ ਦਿਨ ਹਜ਼ਾਰਾਂ ਦਲਿਤ, ਨਵੇਂ ਸਾਲ ਵਾਲੇ ਦਿਨ 1 ਜਨਵਰੀ ਨੂੰ ਹਜ਼ਾਰਾਂ ਦਲਿਤ ਇਸ ਸਥਾਨ ਤੇ ਸੋਰਿਆ ਦਿਵਸ ਮਨਾਉਂਦੇ ਨੇ ਤੇ ਨਤਮਸਤਕ ਹੁੰਦੇ ਨੇ ਤੇ ਇਕੱਠੇ ਹੁੰਦੇ ਨੇ ਇਹ ਦਿਵਸ ਨੂੰ ਮਨਾਉਣ ਵਾਸਤੇ ਤੇ ਸਾਡੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਨੇ। ਸੋ ਇਹ ਸੀ ਭੀਮਾ ਕੋਰੇਗਾਂਵ ਜੋ ਵਿਜੇ ਦਿਵਸ ਹੈ, ਸੋਰਿਆ ਦਿਵਸ ਹੈ, ਉਸ ਦੀ ਇੱਕ ਸੰਖੇਪ ਜਾਣਕਾਰੀ। ਹੋ ਸਕਦਾ ਤੁਹਾਨੂੰ ਚੰਗੀ ਲੱਗੀ ਹੋਵੇ। ਕਿਰਪਾ ਕਰਕੇ ਜੇਕਰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। ਤੁਸੀਂ ਸਾਡੇ ਨਾਲ ਬਣੇ ਸੀਗੇ, ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।